ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਆਪਾਂ ਤੁਹਾਨੂੰ ਹੋਮ ਬਰੀਡ ਵੀਰ ਦੀ ਦਿਖਾਉਣੀ ਆ। ਇੱਕ ਮੱਝ ਤੋਂ ਵੀਰ ਨੇ ਕਿੰਨੇ ਪਸ਼ੂ ਤਿਆਰ ਕੀਤੇ ਤੇ ਇੱਕ ਝੋਟੀ ਹੈਗੀ ਸੇਲ, ਇਹਦੀ ਮਾਂ ਵੀ ਨਾਲ ਹੀ ਖੜੀ ਹੈ, ਕਿੰਨੇ ਦੁੱਧ ਤੇ ਚੱਲਦੀ ਹੈ, ਕਿੱਥੋਂ ਆਈ ਹੈ, ਸਾਰੀ ਡਿਟੇਲ ਆਪਾਂ ਵੀਰ ਤੋਂ ਪੁੱਛਾਂਗੇ। ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰੇ ਨਾਮ ਕੇਸਰ ਸਿੰਘ, ਪਿੰਡ ਘਨੌਰੀ ਖੁਰਦ, ਜ਼ਿਲ੍ਹਾ ਸੰਗਰੂਰ, ਜਾਣੀ ਖਿਰਪੁਰ ਪੈ ਜਾਂਦਾ।
ਜ਼ਿਲ੍ਹਾ ਨੇੜੇ ਨੇੜੇ ਪੈ ਗਿਆ ਆਪਣੀ ਸ਼ੇਰਪੁਰ, ਪਿੰਡ ਆ ਗਿਆ ਆਪਣਾ ਘਨੌਰੀ ਖੁਰਦ ਹਨਾ, ਛੋਟੀ ਘਨੌਰੀ ਜਿਹਨੂੰ ਕਹਿ ਦਿੰਦੇ ਆ।
ਖਿਰਪੁਰ, ਹਾਂ ਬਾਈ। ਖੁਰਦ, ਹਾਂ ਬਾਈ। ਹਾਂਜੀ ਬਾਈ।
ਤੇ ਮੋਬਾਈਲ ਨੰਬਰ ਆਪਣਾ ਜੀ
ਚੁਰਾਨਵੇਂ ਇੱਕ ਸੌ ਸਤੱਤਰ ਵੀਰੇ ਅਠਾਈ ਅੱਠ ਸੌ ਉੱਨੀ।
ਚੁਰਾਨਵੇਂ ਇੱਕ ਸੌ ਸਤੱਤਰ ਅਠਾਈ ਅੱਠ ਸੌ ਉੱਨੀ।
ਅਠਾਈ ਅੱਠ ਸੌ ਉੱਨੀ। ਹਾਂਜੀ ਬਾਈ।
ਅੱਜ ਆਪਾਂ ਝੋਟੀ ਵਿਕਾਊ ਕਰੀਏ, ਭਲੂਣ ਝੋਟੀ, ਤੇ ਆਪਾਂ ਇਹਦੀ ਗੱਲਬਾਤ ਕਰੀਏ, ਇਹ ਕਿੰਨੇ ਟਾਈਮ ਤੋਂ ਆਪਣੇ ਕੋਲੇ?
ਹਾਂ ਬਾਈ। ਇਹ ਵੀਰੇ ਦੋ ਹਜ਼ਾਰ ਇੱਕੀ ਚ ਆਪਾਂ ਮੈਂ ਲੈ ਜਿਓ ਬਾਈ।
ਉਹ ਜਿਹੜੀ ਨਾਲ ਮੱਝ ਖੜੀ ਆ ਦੋ ਹਜ਼ਾਰ ਇੱਕੀ।
ਹਾਂ, ਹਾਂ, ਉਹਦੇ ਮਗਰ ਕੱਟੀ ਆਈ ਸੀ ਬਾਈ ਇਹ।
ਅੱਛਾ, ਇਹ ਕੱਟੀ ਦੋ ਹਜ਼ਾਰ ਇੱਕੀ ਚ ਮਗਰ ਆਈ ਹੈ ਮੱਝ ਦੇ।
ਹਾਂ, ਮਗਰ ਆਈ ਸੀ ਵੀਰੇ।
ਮੱਝ ਕਿੱਥੋਂ ਲੈ ਕੇ ਆਏ ਸੀ ਆਪਾਂ?
ਇਹ ਆਪਾਂ ਜੀਂਦ ਕੋਲੋਂ।
ਜੀਂਦ ਤੋਂ ਮੱਝ ਲੈ ਕੇ ਆਏ ਸੀਗੇ।
ਹਾਂ,
ਉਦੋਂ ਮੱਝ ਮੇਰੇ ਹਿਸਾਬ ਨਾਲ ਹੋਊ ਪਹਿਲਾਂ ਦੂਜਾ ਸੂਆ ਹਨਾ ਕਿਤੇ ਉਦੋਂ।
ਇਹ ਉਦੋਂ ਯਾਰ ਤੀਜਾ ਸੀ।
ਮਸਾਂ ਮੱਝ ਹੈਗੀ ਸੇਮ ਹੱਤਵਾ ਸੂਆ ਹੁਣ।
ਛੇਵੇਂ ਛੇਵੇਂ ਸੂਏ ਆ।
ਠੀਕ ਹੈ, ਕਿੰਨਾ ਦੁੱਧ ਸੀਗਾ ਉਦੋਂ ਥੱਲੇ ਥੱਲੇ?
ਮੈਂ ਥੱਲੇ ਉਦੋਂ ਆਪਾਂ ਪੰਦਰਾਂ ਲਿਆਏ ਸੀ ਆਪਣੇ ਥੱਲੇ, ਕੋਲੇ ਆ ਕੇ ਵੀਹ ਲੀਟਰ ਕਰ ਗਈ ਸੀ।
ਹਾਂਜੀ, ਠੀਕ ਹੈ, ਉਦੋਂ ਝੋਟੇ ਦੀ ਸੀਗੀ, ਦੂਜਾ ਸੂਆ ਲਗਭਗ ਹਨਾ।
ਹਾਂ, ਤੀਜਾ ਤੀਜਾ।
ਠੀਕ ਹੈ, ਤੇ ਕਿੰਨਾ ਦੁੱਧ ਚੋਇਆ ਆਪਾਂ ਇਹਦਾ?
ਆਪਣੇ ਇਹ ਤੋਂ ਵੀਰੇ ਵੀਹ ਲੀਟਰ ਆ ਘੱਟੋ ਘੱਟ।
ਕਹਿੰਦਾ ਭਾਅ ਵੀ ਅਠਾਰਾਂ ਕਿੱਲੋ ਤੋਂ ਪਾਰ ਵਾਲੀ ਮੱਝ ਹੈਗੀ ਆ, ਵੀ ਵੀਹ ਕਿੱਲੋ ਵਾਲੀ ਮੱਝ ਤੇਰਾ ਭਾਵ ਹੈਗੀ ਆ।
ਨਾ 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 ਵੀਰੇ, ਵੀਹ ਆ ਯਾਰ। ਹੁਣ ਵੀ ਇਹ ਕੱਲ ਕੱਲ ਸੂਈ ਆ, ਕੱਲ ਸੂ ਕੇ ਇਹਦੇ ਥੱਲੇ ਹੁਣ ਵੀ ਮਿਲਾ ਗਿਆਰਾਂ ਬਾਰਾਂ ਕਿਲੋ ਬੋੜੀ ਆ।
ਠੀਕ ਆ, ਉਹ ਬੈਠਾ ਬੱਚਾ ਇਹਦਾ ਸਾਈਡ ਤੇ ਹਨਾ।
ਹਾਂ, ਉਹ ਬੈਠਾ ਉਧਰ। ਉਹ ਨਾ ਨਾ ਵੀਰੇ, ਮੱਝ ਨਹੀਂ ਕਰਦੀ ਯਾਰ, ਝੋਟੀ ਹੈ।
ਠੀਕ ਆ, ਮੱਝ ਨਹੀਂ ਆਪਾਂ ਸੇਲ ਕਰਨੀ ਕਾ। ਠੀਕ ਹੈ, ਮੱਝ ਤੋਂ ਫਿਰ ਕਿੰਨੀ ਕੁ ਬਰੀਡ ਤਿਆਰ ਕਰ ਲਈ ਆਪਾਂ?
ਮੱਝ ਤੋਂ ਵੀਰੇ ਇੱਕ ਤੇ ਇਹ ਹੋ ਗਈ ਕੱਟੀ ਮਗਰ ਆਈ ਸੀ, ਇੱਕ ਉਹ ਖੜੀ ਆ ਸੈਵਨ ਸਟਾਰ ਦੀ।
ਦੂਜੇ ਸੂਏ ਉਹ ਝੋਟੀ ਸੀਗੀ, ਇੱਕ ਉਹ ਖੜਾ ਕੱਟਾ ਇਹਦਾ ਹਨਾ, ਠਾਈ ਬੱਚੇ।
ਹਾਂ ਹਾਂ, ਤੇ ਇੱਕ ਉਹ ਕੱਟਾ ਬੈਠਾ ਇਹਦਾ। ਹਾਂ
ਅੱਛਾ, ਦੂਜੇ ਸੂਏ ਜਿਹੜਾ ਆਪਣੇ ਕੋਲ ਸੂਈ ਆ, ਆਹ ਝੋਟੀ ਆ ਗਈ ਇਸ ਮੱਝ ਦੀ।
ਹਾਂ ਵੀਰੇ, ਹਾਂ,
ਠੀਕ ਹੈ, ਤੇ ਇਹ ਕਿਹੜੇ ਸੀਮਨ ਦੀ ਹੈ?
ਇਹ ਸੈਵਨ ਸਟਾਰ ਦੀ ਹੈ।
ਠੀਕ ਹੈ, ਇਹ ਵੀ ਆਪਣੇ ਕੋਲ ਬਰੀਡ ਰਹਿ ਗਈ ਮੱਝ ਦੀ ਹਨਾ।
ਹਾਂ,
ਤੇ ਅੱਗੇ ਆ ਗਿਆ ਉਦੋਂ ਅਗਲੇ ਸੂਏ ਦਾ ਕੱਟਾ, ਇਹ ਵੇਚਣਾ ਆਪਾਂ।
ਪਰ ਇਹ ਕੋਹੇ ਨੂਰ ਦਾ ਵੀਰੇ। ਹਾਂ, ਕਰ ਦਾਂਗੇ ਸੇਲ।
ਠੀਕ ਹੈ, ਇਹ ਕੋਹੇ ਨੂਰ ਦਾ ਕੱਟਾ ਆ ਗਿਆ ਆਪਣੀ ਵੀਹ ਕਿਲੋ ਵਾਲੀ ਮੱਝ ਦਾ।
ਹਾਂ ਬਾਈ, ਵੀਹ ਕਿਲੋ।
ਸੋ ਕੋਈ ਵੀਰ ਮੰਨ ਕੇ ਚਲੋ ਬਰੀਡਿੰਗ ਵਾਸਤੇ ਕੱਟਾ ਲੈਣਾ ਚਾਹੁੰਦਾ ਹੋਵੇ ਤਾਂ ਕੱਟਾ ਬਾਈਆਂ ਕੋਲੇ ਸੇਲ ਆਗਾ, ਤੇ ਥੱਲੇ ਟੈਸਟੀਕਲ ਵਗੈਰਾ ਸਾਫ ਸੁਥਰੇ, ਸੋਹਣਾ ਕੱਟਾ ਵਧੀਆ। ਤੇ ਤੇ ਐਤਕੀ ਆ ਗਈ ਨਵਾਬ ਦੀ ਕੱਟੀ ਹਨਾ।
ਹਾਂ ਬਾਈ।
ਕਹਿੰਦਾ ਭਾਵੇਂ ਚਾਰ ਬੱਚੇ ਆਪਣੇ ਕੋਲ ਇਹਦੇ ਆ ਗਏ, ਤੇ ਮਗਰ ਮੰਨ ਕੇ ਚੱਲ ਵੀ ਰਵਾ ਘਰੇ ਸ਼ੁਰੂ ਹੋ ਗਿਆ ਹਨਾ।
ਹਾਂ ਵੀਰੇ, ਆ ਗਏ। ਹਾਂਜੀ ਬਾਈ, ਹਾਂ।
ਤੇ ਇਹ ਕੱਟਾ ਹੈਗਾ ਸੇਲ, ਕੱਟੇ ਦੀ ਖਾਤਰ ਤੁਸੀਂ ਵੀਰ ਨਾਲ ਸੰਪਰਕ ਕਰ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਜਿਹੜੀ ਝੋਟੀ ਸੇਲ ਆ ਗਈ। ਕਹਿੰਦਾ ਭਾਵ ਜੇ ਕੋਈ ਕਹੇ ਵੀਰ ਦੇ ਵੀ ਮੰਨ ਕੇ ਚਲੋ ਮੱਝ ਨਾਲ ਡੀਐਨਏ ਵਗੈਰਾ ਤੇ ਆਪਣੀ ਤਸੱਲੀ ਹੋ ਜਾਵਾਂ।
ਹਾਂ ਜਮਾ ਐਨ ਵੀਰੇ, ਐਨ।
ਠੀਕ ਹੈ, ਆਪਣੇ ਘਰੇ ਮੱਝ ਮੰਨ ਕੇ ਚਲੋ ਚੋਈ ਆ ਮੱਝ ਕੱਟੀ ਦੇ ਮਗਰ ਆਪਾਂ ਹਨਾ।
ਹਾਂਜੀ ਹਾਂ ਵੀਰੇ, ਹਾਂ।
ਠੀਕ ਹੈ, ਤੇ ਦੰਦੋਂ ਕਿਵੇਂ ਹੁਣ ਇਹ?
ਦੋ ਦੋ ਦੰਦ ਆ ਵੀਰੇ, ਆਪਣਾ ਤੀਜਾ ਤੋੜ ਦਿੱਤਾ, ਇੱਕ ਨਿਕਲਿਆ।
ਤੋੜ ਕੇ ਚੌਕ ਦਾ ਹਨਾ।
ਹਾਂ ਹਾਂ, ਇੱਕ ਇੱਕ ਤੋੜਿਆ, ਇੱਕ ਹੈਗਾ।
ਹਾਂ ਹੈਗਾ ਹਲੇ।
ਤੇ ਹੁਣ ਸੀਮਨ ਇਹਦੇ ਕਿਹੜਾ ਲੱਗਿਆ ਝੋਟੀ ਦੇ?
ਇਹਦੇ ਵੀਰੇ ਅਰਜਨ ਕੁੰਗੜ ਦਾ।
ਅਰਜਨ ਕੋਂਗੜਾ ਸੀਮਨ ਲਿਖਾਤਾ।
ਹਾਂਜੀ ਹਾਂ, ਆਪਾਂ ਡਾਕਟਰ ਸਾਹਿਬ ਨਾਲ ਵੀ ਗੱਲ ਕਰਾ ਦਾਂਗੇ।
ਠੀਕ, ਆਪ ਨਹੀਂ ਪਤਾ ਵੀ ਕਿਹੜੇ ਦੀ ਹੈ ਹਨਾ?
ਨਾ ਵੀਰੇ, ਆਪ ਨਹੀਂ ਪਤਾ, ਮੈਂ ਪਿੱਛੇ ਆਈ ਹੈ।
ਠੀਕ ਹੈ, ਵੀ ਮੰਨ ਕੇ ਚਲੋ ਉੱਥੇ ਸਰਕਾਰੀ ਚੰਗੇ ਸਾਂਭ ਦੀ ਹੋ ਸਕਦੀ ਕਿਸੇ ਦੀ ਹਨਾ।
ਹਾਂ ਹਾਂ ਵੀਰੇ, ਇਹ ਨਹੀਂ ਪਿਆ ਆਪਾਂ ਕਹਿ ਸਕਦੇ ਆ ਵੀ ਆਪਾਂ ਝੂਠ ਬੋਲੀ ਜਾਈਏ ਨਾ ਵੀ ਇਹਦੀ ਆ ਫਲਾਨੇ ਦੀ ਆ, ਉਹ ਕੋਈ ਫਰਕ।
ਠੀਕ ਹੈ ਠੀਕ ਹੈ, ਜਿਹੜੇ ਟੀਕੇ ਆਪਾਂ ਆਪ ਰਖਾਏ ਉਹਨਾਂ ਦਾ ਪਤਾ ਗਾ ਹਨਾ।
ਹਾਂ, ਸਾਰਿਆਂ ਦਾ ਪਤਾ ਬਾਈ।
ਠੀਕ ਹੈ, ਹੁਣ ਦਿਨ ਸਹੀ ਕਹਿ ਕੱਢਦੀ ਹੈ ਇਹ?
ਇਹਦੇ ਵੀਰੇ ਛੇ ਤਰੀਕ ਨੂੰ ਦਿਨ ਪੂਰੇ ਨੇ,
ਛੇ ਤਰੀਕ ਨੂੰ ਇਹਦੇ ਝੋਟੀ ਦੇ ਦਿਨ ਪੂਰੇ ਹੁੰਦੇ ਆ ਹਨਾ।
ਦਿਨ ਪੂਰੇ ਨੇ। ਹਾਂਜੀ, ਅਰਜਨ ਕੁੰਗੜ ਦਾ ਬਾਈ।
ਟੀਕਾ ਲੱਗਿਆ ਅਰਜਨ ਕੁੰਗੜ ਦਾ। ਕਹਿਣ ਦਾ ਭਾਵ ਵੀ ਜਿਵੇਂ ਵੀਹ ਕਿੱਲੋ ਵਾਲੀ ਝੋਟੀ ਦੀ ਇਹ ਆ ਗਈ ਧੀ ਹਨਾ ਮੈਂ ਦੀ, ਤੇ ਤੁਹਾਡਾ ਮਨ ਕੀ ਕਹਿੰਦਾ ਕਿੰਨਾ ਦੁੱਧ ਪਾ ਦੂ ਪਲੂਣ ਇਹ?
ਹਾਂ ਹਾਂਜੀ ਬਾਈ। ਵੀਰੇ ਦਊ ਤੇਰਾਂ ਚੌਦਾਂ ਲੀਟਰ ਦੁੱਧ।
ਕਹਿੰਦਾ ਭਾਵ ਵੀ ਚੌਦਾਂ ਕੁ ਲੀਟਰ ਤੱਕ ਝੋਟੀ ਜਾ ਸਕਦੀ ਆ, ਵੀ ਅਗਲੇ ਸੂਏ 'ਚ ਜਾ ਕੇ ਵੀ ਅਠਾਰਾਂ ਉੱਨੀ ਕਿੱਲੋ ਵਾਲੀ ਮੱਝ ਵਧੀਆ ਤਿਆਰ ਹੋ ਜੂਗੀ ਅੱਗੇ।
ਹਾਂ, ਜਾਊਗੀ ਰਾਮ। ਹਾਂਜੀ ਬਾਈ, ਅਜੇ ਉਮਰ ਵੀ ਬਾਈ ਕੁਝ ਨਹੀਂ ਫਿਰ।
ਠੀਕ ਹੈ, ਚੌਕ ਵਾਲਾ ਦੰਦ ਇੱਕ ਤੋੜਿਆ ਹੀ ਨਹੀਂ ਜਮਾ ਹਨਾ। ਤੇ ਬਾਕੀ ਲੇਵਾ ਲੂਵਾ ਦੇਖੋ ਥੱਲੇ ਤੋਂ ਸੋਹਣਾ ਸਾਫ ਸੁਥਰਾ, ਤੇ ਕੱਦ ਕਾਠ ਤੇ ਥਣਾਂ ਦੇ ਵਿੱਚ ਬਿੱਥੀ ਬੁੱਥੀ ਬਹੁਤ ਪਈ ਆ ਹਨਾ।
ਹਾਂ ਬਾਈ, ਖੁੱਲੀਆਂ ਨਹੀਂ ਨਾ ਬਹੁਤ ਹੀ ਨਾ
ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇ ਸਿੰਗ ਮੂੰਹ ਮੱਥਾ ਦੇਖੋ ਝੋਟੀ ਦਾ, ਪੂਰੀ ਚੰਗੀ ਜਿੰਦ ਜਾਨ ਵਾਲੀ। ਤੇ ਜਿਹੜੇ ਵੀਰੇ ਕਹਿੰਦੇ ਆ ਹਰਿਆਣੇ ਜਾਵਾਂਗੇ ਚੰਗੀ ਝੋਟੀ ਲਿਆਵਾਂਗੇ, ਇਹ ਹਰਿਆਣੇ ਵਾਲੀ ਬਲੱਡ ਲਾਈਨ ਆਪਣੇ ਪੰਜਾਬ 'ਚ ਤਿਆਰ ਹੋਈ ਵੀ ਆ। ਇੱਕ ਤਰ੍ਹਾਂ ਦੀ ਮੰਨ ਕੇ ਚਲੋ ਹਰਿਆਣੇ ਵਾਲੀ ਝੋਟੀ ਹੋਈ ਆ। ਅਰਜਨ ਕੁੰਗੜ ਦਾ ਲੱਗਿਆ ਹੋਇਆ ਅੱਗੇ ਸੀਮਨ ਇਹਦੇ। ਤੇ ਬਾਕੀ ਵੀਰ ਦਾ ਸਾਰਾ ਬਾਇਓਡਾਟਾ ਪਤਾ ਵੀ ਕਿਹੜਾ ਕਿਹੜੇ ਸੀਮਨ ਦੀ ਆ। ਤੇ ਸੂਣ ਦੇ ਵਿੱਚ ਇਹਦੇ ਪੰਜ ਸੱਤ ਦਿਨ ਬਾਕੀ ਆ। ਤੇ ਲੇਵਾ ਸੋਹਣਾ ਖੋਲੂ ਕਰਮ ਵਾਲੀ, ਕਿਉਂਕਿ ਕੱਚੀ ਆ ਹਲੇ ਹਫ਼ਤਾ ਖੰਡ ਲੈਂਦੀ ਪਈ ਆ। ਤੇ ਬਾਕੀ ਕੇਅਰ ਵਗੈਰਾ ਸਾਂਭ ਸੰਭਾਲ ਵੀ ਝੋਟੀ ਦੀ ਬਹੁਤ ਸੁਨੱਖੀ ਹੋਈ ਵੀ ਆ। ਸੋ ਦੇਖੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ, ਕਿਸੇ ਪਾਸਿਓਂ ਲਿੱਸੀ ਨਾ ਵੀ ਨਹੀਂ। ਕੋਈ ਵੀ ਇਹ ਨਾ ਕਹੇ ਵੀ ਸਾਡੇ ਪਸੰਦ ਨਹੀਂ, ਸਿੰਗ ਗੋਲ ਨਹੀਂ, ਕਿਸੇ ਪਾਸੇ ਝੋਟੀ ਦੇ ਹੱਥ ਤਰਾ ਹੈ ਹੀ ਨਹੀਂ। ਸਿੰਗ ਬਈ ਦੀ ਰੁਪਈਆ ਨਹੀਂ ਲੰਘਦਾ, ਮੂੰਹ ਮੱਥੇ ਦੀ ਪੂਰੀ ਸਾਫ ਸੁਥਰੀ ਆ। ਤੇ ਰੇਟ ਵੀ ਆਪਾਂ ਵੀਰ ਤੋਂ ਅੱਗੇ ਪੁੱਛ ਲੈਂਦੇ ਇਹਦਾ ਕੀ ਰੱਖਿਆ। ਤੇ ਬਾਈ ਜੀ ਰੇਟ ਆਪਾਂ ਇਹਦਾ ਕੀ ਰੱਖਿਆ ਹੈਗਾ?
ਬਾਈ। ਰੇਟ ਇਹਦਾ ਡੇਢ ਲੱਖ ਆ, ਹੋ ਜੂਗਾ ਵੀਰੇ।
ਮਾਨਤਾਨ ਹੋ ਜਾਊਗਾ। ਠੀਕ ਆ, ਫਿਰ ਪਸ਼ੂ ਮੰਨ ਕੇ ਚਲੋ ਉਹਦਾ ਆਪਾਂ ਰਵਾ ਤਿਆਰ ਕਰ ਲਿਆ ਮੱਝ ਤੋਂ ਸਾਰਾ ਹਨਾ।
ਬਾਈ ਉਹ ਵੀ ਐਂ ਹੋ ਗਿਆ, ਦੋਨਾਂ ਨੇ ਨਾ ਇਕੱਠੀਆਂ ਨੇ ਸੂਣਾ ਯਾਰ।
ਹੁਣ ਮੱਝ ਸੂਪੀ,
ਹੁਣ ਉਹ ਤਾਂ ਸੂਪੀ, ਇਹਨੇ ਸੂਣਾ, ਫਿਰ ਆਪਣੇ ਜਾਂ ਦੁੱਧ ਦਾ ਪੰਨ ਪਾਊਗਾ ਉਹ ਉਹ ਗੱਭਣਾ ਝੋਟੀ।
ਠੀਕ ਹੈ, ਮੰਨ ਕੇ ਚਲੋ ਜੇ ਲੈਣਾ ਕਰਨਾ ਪਸ਼ੂ ਪੈ ਗਿਆ ਤੇ ਗਾਹਾਂ ਫਿਰ ਉਹ ਪੇਮੈਂਟ ਦਾ ਵਰਤੀ ਜਾਂਦੀ ਘਰੇ ਹਨਾ।
ਹਾਂ ਹਾਂ ਠੀਕ ਆ ਠੀਕ ਆ ਬਈ। ਹਾਂ,
ਜਾਇਜ਼ ਗੱਲ ਆ। ਸੋ ਵੀਰੋ ਘਰੇਲੂ ਵੀਰ ਦੇ ਆਪਾਂ ਪਸ਼ੂ ਦਿਖਾਇਆ। ਸੋ ਝੋਟੀ ਦੇਖੋ ਕਿਸੇ ਪਾਸਿਓਂ ਹੱਥ ਧਰਾ ਨਹੀਂ। ਕੋਈ ਵੀਰ ਕਹਿੰਦਾ ਵੀ ਆਪਾਂ ਬਰੀਡ ਵਾਲੀ ਚੰਗੀ ਝੋਟੀ ਲੈਣੀ ਆ, ਤਸੱਲੀ ਵਾਲੀ ਘਰੇਲੂ ਝੋਟੀ ਆ ਵੀਰ ਦੀ। ਇਸੇ ਮੱਝ ਤੋਂ ਘਰੇ ਰਵਾ ਤਿਆਰ ਹੋਇਆ ਵਾ। ਡੇਢ ਲੱਖ ਰੁਪਇਆ ਕੀਮਤ ਆ। ਤੇ ਨੰਬਰ ਬੋਲ ਜੀ ਦੁਬਾਰੇ ਆਪਣਾ।
ਚੁਰਾਨਵੇਂ ਇੱਕ ਸੌ ਸਤੱਤਰ ਬਾਈ ਅਠਾਈ ਅੱਠ ਸੌ ਉੱਨੀ।
ਤੇ ਕੋਈ ਭਾਰ ਭੂਰ ਸ਼ਿਕਾਇਤ ਨਹੀਂ ਕਿਸੇ ਗੱਲ?
ਮਾ ਬਾਈ ਆਪਣੀ ਯਾਰ ਗਰੰਟੀ ਆ ਘਰ ਥਾਂ ਦੀ ਅਗਲੇ ਦੀ, ਆਪਾਂ ਨੂੰ ਵਾਪਸ ਕਰ ਜੇ ਜੇ ਭਰ ਪੈ ਗਏ।
ਠੀਕ ਹੈ, ਜਾਇਜ਼ ਗੱਲ ਆ। ਕੋਈ ਪਲੂਣ ਦਾ ਆਮ ਦੇ ਵਿੱਚ ਕੀ ਉਹ ਚੱਲ ਜਾਂਦਾ ਹਨਾ।
ਹਾਂਜੀ ਬਾਈ ਹਾਂ,
ਸੋ ਉਸ ਗੱਲੋਂ ਬੇਫਿਕਰ ਹੋ ਜਾਓ, ਪੂਰੀ ਰਾਜੀ ਸਮੀ ਬਲੀ ਵੀ।
ਕੱਲ ਨੂੰ ਕੋਈ ਸੂਣ ਤੋਂ ਬਾਅਦ ਆਪਾਂ ਕਹਿ ਨਹੀਂ ਸਕਦੇ ਕੋਈ ਗੱਲਬਾਤ ਆ, ਮਨ ਅੱਜ ਨਹੀਂ ਹੈਗਾ ਕੋਈ ਗੱਲ।
ਜਾਇਜ਼ ਗੱਲ ਆ। ਸੋ ਝੋਟੀ ਪੂਰੀ ਸਾਫ ਸੁਥਰੀ ਆ, ਖੜੀ ਗਾਲਾ ਵਗੈਰਾ ਵਧੀਆ ਕਰਦੀ ਪਈ ਆ, ਕੋਈ ਤਥਾ ਨਹੀਂ। ਸੋ ਥਣ ਦੇਖੋ ਪੂਰੇ ਸਾਫ ਸੁਥਰੇ ਮਿੱਥੀ ਤੇ। ਸੋ ਪਿੰਡ ਘਨੌਰੀ ਖੁਰਦ, ਜ਼ਿਲ੍ਹਾ ਸੰਗਰੂਰ ਦਾ ਪਿੰਡ ਪੈ ਗਿਆ। ਤੇ ਪੂਰੀ ਸਾਫ ਸੁਥਰੀ, ਇਹਦੀ ਮਾਂ ਵੀ ਘਰੇ ਖੜੀ ਆ। ਵੀਹ ਕਿੱਲੋ ਵਾਲੀ ਮੱਝ ਦੀ ਝੋਟੀ ਘਰੇ ਤਿਆਰ ਹੋਈ ਵੀ ਸੇਲ ਆ। ਕੋਈ ਵੀ ਵੀਰ ਖਰੀਦਣ ਦਾ ਚਾਹਵਣ ਹੋਵੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ।